ਪ੍ਰਭੂ ਦਾ ਕਲਾਮ ਇਹ ਸਿੰਪਲ ਇੱਕ ਆਇਤ ਆ, ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ। ਹੁਣ ਯਿਸੂ ਮਸੀਹ ਕਹਿ ਰਹੇ ਨੇ ਤੇ ਮੈਨੂੰ ਤੇ ਤੁਹਾਨੂੰ ਇਹਦਾ ਇਹ ਮਤਲਬ ਨਹੀਂ ਕਿ ਬਿਸ਼ਪ ਵਿਸ਼ਵਾਸ ਨਾ ਕਰੇ, ਅਪੋਸਟਲ ਵਿਸ਼ਵਾਸ ਨਾ ਕਰੇ, ਐਲਡਰ ਵਿਸ਼ਵਾਸ ਨਾ ਕਰੇ, ਪਾਸਟਰ ਵਿਸ਼ਵਾਸ ਨਾ ਕਰੇ। ਸਾਨੂੰ ਸਭ ਨੂੰ ਵਿਸ਼ਵਾਸ ਕਰਨਾ ਪੈਣਾ। ਵਿਸ਼ਵਾਸ ਕਰਾਂਗੇ ਤੇ ਅਸੀਂ ਪ੍ਰਭੂ ਕੋਲੋਂ ਬੈਨੀਫਿਟ ਲਵਾਂਗੇ, ਬਲੇਸਿੰਗ ਲਵਾਂਗੇ। ਵਿਸ਼ਵਾਸ ਨਹੀਂ ਕਰਾਂਗੇ ਤੇ ਜਿੰਨੀ ਮਰਜ਼ੀ ਲੰਮੀ ਦੁਆ ਕਰ ਲਓ, ਮੁੜ ਕੇ ਤੱਪੜ ਵੀ ਝਾੜਤਾ ਤੇ ਹੱਥ ਵੀ ਝਾੜਤੇ, ਤੇ ਫਿਰ ਉੱਠ ਖਲੋਤੇ, ਕੀ ਪਤਾ ਦੁਆ ਸੁਣਨੀ ਕਿ ਨਹੀਂ ਸੁਣਨੀ। ਆਪੇ ਹੀ ਇਹੀ ਕੁਐਸਚਨ ਕਰੀ ਜਾਂਦੇ ਆ ਤੇ ਆਪੇ ਹੀ ਇਹੀ ਆਨਸਰ ਦੇਈ ਜਾਂਦੇ ਆ। ਕਹੋ ਕਿ ਮੈਂ ਯਿਸੂ ਦੇ ਅੱਗੇ ਦੁਆ ਕੀਤੀ ਆ ਤੇ ਮੇਰੀ ਯਿਸੂ ਦੁਆ ਸੁਣੇਗਾ, ਮੈਨੂੰ ਖੁਦਾ ਖਾਲੀ ਨਹੀਂ ਆਉਣ ਦੇਗਾ। ਆਪਣੀ ਦੁਆ ਤੇ ਵੱਡਾ ਵਿਸ਼ਵਾਸ ਕਰਿਆ ਕਰੋ ਕਿ ਸਾਡਾ ਪਰਿਵਾਰ ਦੁਆ ਕਰਦਾ, ਪ੍ਰਭੂ ਬੰਧਨਾਂ ਨੂੰ ਤੋੜੇਗਾ।